ਮਿੱਤਰੋ, ਪਹੁੰਚ ਗਏ ਇੱਕ ਬਾਜੀ ਤੇ ਪਿੰਡ ਮਨਾਣੇ, ਤੇ ਬਸ ਇਹੀ ਖੜੇ ਆ ਚਾਰ ਪੰਜ ਮੋਟਰਸਾਈਕਲ, ਉਹੀ 15-20 kabootar ਹੋਣਗੇ। ਤੇ ਪਿੰਜਰਾ ਲੈ ਲਿਆ ਏ ਤੇ ਬੱਚਾ ਦਿਖਾਉਂਦੇ ਆ ਸਾਨੂੰ। ਇਹ ਬੈਠਾ ਬੱਚਾ ਨਾਲ ਸੋਨੀ ਦੀ ਕਬੂਤਰੀ। ਤੇ ਹੁਣ ਚੱਲਦੇ ਆ ਉੱਪਰ, ਜਿੱਥੇ kabootar ਛੱਡਣੇ ਆ ਉੱਥੇ ਹੀ ਚੱਲਦੇ ਆ, ਫਿਰ ਦਿਖਾਉਂਦੇ ਆ ਸਾਨੂੰ ਉੱਪਰ ਕੀ ਰਿਪੋਰਟ ਹੈ, ਕੀ ਮਾਹੌਲ ਹੈ। ਬਈ ਮਿੱਤਰੋ, ਇਹ ਬੈਠੇ ਆ, ਬਾਜੀ ਹੋ ਗਈ ਕੈਂਸਲ ਤੇ ਛੱਡ ਦੇਣੇ ਆਪਾਂ ਨੇ ਉਰੀ। ਪਿੰਡ ਵਾਲਿਆਂ ਨੇ kabootar ਉਡਾ ਤੇ, ਇਹ ਫਿਰਦੇ। kabootar ਘੱਟ ਹੋਏ ਤਾਂ ਕਰਕੇ ਬਾਜੀ ਹੋ ਗਈ ਕੈਂਸਲ ਤੇ ਉਰੀ ਛੱਡਦੇ ਆ ਇਹਨੂੰ ਬੱਚੇ ਨੂੰ। ਲੋ ਬਈ ਬਾਬਿਓ, ਬੱਚਾ ਆਪਣਾ ਫਿਰਦਾ ਏ ਇੱਥੇ, ਇਹ 'ਚ ਫਿਰਦਾ ਏ, ਪਿੰਡ 'ਚ ਫਿਰਦਾ ਏ। ਤੇ ਬਾਕੀ ਓਕੇ ਰਿਪੋਰਟ ਹੈ ਬਾਬੇ, ਬਾਜੀ ਹੋ ਗਈ ਕੈਂਸਲ, kabootar ਹੋਏ ਸੀ ਘੱਟ, ਸੱਤ ਅੱਠ kabootar ਤੇ ਲੰਘੇ ਕਬੂਤਰਾਂ ਵਾਲੇ। ਤੇ ਬਸ ਹੁਣ ਆਪਾਂ ਵੀ ਚੱਲਦੇ ਹਾਂ ਘਰ ਨੂੰ, ਜਾ ਕੇ ਬੱਚਿਆਂ ਨੂੰ ਉਡਾ ਲਾਉਂਦੇ ਹਾਂ। ਬਾਜੀ ਕੈਂਸਲ ਹੋ ਗਈ ਤੀ, ਆਪਾਂ ਨੇ ਉਰੀ ਉਡਾ ਤੇ ਆ। ਹੈਗਾ ਏ ਉਰੇ ਸੋਨੀ, ਆਪੇ ਦੇਖ ਲਊਗਾ ਤੇ ਪਤਾ ਲੱਗ ਜੂਗਾ, ਚੈੱਕ ਹੋ ਜੂਗਾ। ਨਾਲੇ ਨਵੀਂ ਜੋੜੀ ਸੀ, ਪਤਾ ਲੱਗ ਜੂਗਾ ਕੀ ਕਰਦੇ ਕੀ ਨਹੀਂ। ਇਹ ਫਿਰਦੇ ਬਸ kabootar, ਓਕੇ ਰਿਪੋਰਟ ਹੈ। ਤੇ ਚੱਲਦੇ ਆਂ ਬਾਬੇ ਹੁਣ ਘਰ ਨੂੰ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਘਰੇ ਤੇ ਉਡਾਉਂਦੇ ਆ ਜਾਨਵਰ। ਤੇ ਬਾਬੇ ਉੱਥੇ ਆਪਾਂ ਨੇ ਬੱਚਾ ਉਡਾ ਤੇ ਏ, ਉੱਥੇ ਹੀ ਫਿਰਦਾ ਤਾਂ ਆਪਾਂ ਆ ਗਏ ਘਰ। ਤੇ ਹੁਣ ਆਪਾਂ ਘਰਾਂ ਉਡਾ ਦਿੰਦੇ ਆ ਜਾਨਵਰ। ਬੱਚੇ ਬੈਠੇ ਆ ਸਾਰੇ ਭੁੱਖੇ ਤੇ ਸਾਰਿਆਂ ਨੂੰ ਅੱਜ ਕੱਢ ਦਿੰਦੇ ਆ, ਧੁੱਪ ਵੀ ਵਧੀਆ ਏ। ਤੇ ਉੱਥੇ ਆਪਾਂ ਪਤਾ ਕਰ ਲਾਂਗੇ ਵੀ ਕਿੰਨੇ ਵਜੇ ਬੈਠਦਾ, ਕਿਆ ਹਿਸਾਬ ਕਿਤਾਬ ਹੈ, ਕੀ ਕਰਦਾ, ਆਪਾਂ ਨੂੰ ਪਤਾ ਚੱਲ ਜਾਊਗਾ। ਠੀਕ ਹੈ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਉੱਥੇ। ਤੇ ਬਾਜੀ ਹੋ ਗਈ ਸੀ ਬਾਬੇ ਉਹ ਕੈਂਸਲ, kabootar ਆਏ ਸੀ 8-9, ਤਾਂ ਕਰਕੇ ਉਹਨਾਂ ਨੇ ਛਡਵਾਈ ਨਹੀਂ, ਕਬੂਤਰਾਂ ਵਾਲੇ ਘਰ ਚਲੇ ਗਏ। ਤੇ ਆਪਾਂ ਵੀ ਆ ਗਏ ਤੇ ਕੱਢਦੇ ਹਾਂ ਹੁਣ ਬਾਬਿਓ ਬੱਚੇ ਸਾਰੇ, ਤੇ ਬੱਚੇ ਨੂੰ ਵੀ ਬਿਠਾਉਂਦੇ ਆ ਛਤਰੀ ਤੇ। ਮਿੱਤਰੋ, ਇੱਕ ਆਹ ਝਾਲਰ ਵਾਲਾ ਬੱਚਾ ਤੇ ਇੱਕ ਇਹ ਭੂਰਾ ਰੱਤਾ, ਇਹ ਕਰਤੇ ਆ ਇਹ ਖੁੱਡੇ 'ਚ ਸ਼ਿਫਟ ਉੱਪਰ, ਤੇ ਇਹਨੂੰ ਵੀ ਧਾਰ ਕੇ ਕਰਦੇ ਆ ਬੰਦ। ਲਓ ਜੀ, ਚਲੋ ਜੀ, ਗਿਆ। ਤੇ ਬਾਕੀ ਬਾਬੇ ਦਾਣੇ ਲਿਆਂਦੇ ਆਪਾਂ ਨੇ, ਪਏ ਆ ਤੇ ਪਾਉਂਦੇ ਆ। ਇਹ ਬੈਠੇ ਆ, ਉਹ ਬੈਠ ਗਿਆ ਜਾ ਕੇ ਬੱਚਾ। ਠੀਕ ਹੈ ਬਾਬੇ, ਤੇ ਬਾਕੀ ਇੱਧਰ ਦੇਖ ਲਈਏ ਇੱਕ ਵਾਰ। ਇਹ ਛੱਡ ਤੇ ਆਪਾਂ ਨੇ ਭੂਰਾ, ਇਹਨਾਂ ਨੂੰ ਵੀ ਖੋਲ ਦਿੰਦੇ ਆ, kabootar ਕਬੂਤਰੀ ਬੰਦ ਕਰੇ ਹੋਏ ਸੀ। ਲਓ ਜੀ, ਖੋਲਦੇ ਆ ਇਹਨਾਂ ਨੂੰ ਵੀ। ਤੇ ਬਾਕੀ ਨੀਚੇ ਇੱਕ ਬੱਚਾ ਕੱਢਣੇ ਵਾਲੀ ਸੀ, ਦੇਖ ਲਈਏ ਨਿਕਲਿਆ ਕਿ ਨਹੀਂ। ਤੇ ਲਓ ਬਈ ਮਿੱਤਰੋ, ਨਿਕਲ ਗਏ ਆ ਦੋਨੋਂ ਬੱਚੇ।
ਟੂ ਮੋਰ ਬੇਬੀ। ਇਹ ਆਪਾਂ ਨੇ ਬਾਬੇ ਹੱਥ ਨਾਲ ਕੱਢਿਆ ਇਹ ਅੰਡਾ, ਕਿਉਂਕਿ ਆਪਣੇ ਚਾਰ ਅੰਡੇ ਬਾਬੇ ਖਰਾਬ ਹੋ ਗਏ। ਇਹਨਾਂ ਦੇ ਵੀ ਅੰਡੇ ਖਰਾਬ ਹੋ ਗਏ ਸੀ। ਇੱਕ ਇਹ ਜੋੜੀ ਖਰਾਬ ਹੋ ਗਏ, ਇੱਕ ਜਿਹੜੇ ਉਹ ਦੂਸਰੀ ਸਾਈਡ ਕਾਲੇ ਇਹ kabootar ਸੀ ਜਿਹੜਾ, ਇਹਦੇ ਅੰਡੇ ਖਰਾਬ ਹੋ ਗਏ, ਬੱਚੇ ਅੰਡਿਆਂ 'ਚ ਹੀ ਮਰ ਗਏ। ਧਿਆਨ ਦਿਆ ਨਹੀਂ ਆਪਾਂ ਨੇ। ਇਹ ਵੀ ਆਪਾਂ ਨੇ ਹੱਥ 'ਚ ਨਾਲੇ ਕੱਢੇ ਅੱਜ। ਇਹ ਬੱਚਾ ਹੱਥ ਨਾਲ ਕੱਢਿਆ, ਇਹ ਆਪਣੇ ਆਪ ਕੱਢਿਆ ਸੀ। ਇਹਦੇ ਆਪਾਂ ਨੇ ਦੋਨੋਂ ਹੀ ਹੱਥ ਨਾਲ ਕੱਢੇ। ਹੁਣ ਬਾਬੇ ਪਾਉਂਦੇ ਇਹਨਾਂ ਨੂੰ ਦਾਣੇ। ਇਹ ਬਿੰਗਾ ਜਿਹਾ ਦੇਖੋ ਕਿੰਨਾ ਚਲਾਕ ਹੈ, ਉਹ ਵੜ ਗਿਆ ਭੱਜ ਕੇ। ਦੇਖੋ ਬਹੁਤ ਚਲਾਕ ਹੈ ਇਹ, ਹੈ ਬਿੰਗਾ, ਇਹ ਕਬੂਤਰੀਆਂ ਪਿੱਛੇ ਆਈ ਜਾਂਦਾ ਇਹ। ਚੱਲ ਇੱਧਰ। ਤੇ ਠੀਕ ਹੈ ਬਾਬਿਓ, ਬਾਕੀ ਝੱਕਰੇ ਝੁੱਕਰੇ ਆਪਾਂ ਨੇ ਧੋ ਕੇ ਰੱਖੇ ਹੋਏ ਆ। ਪਾਉਂਦੇ ਆ ਹੁਣ ਇਹਨਾਂ ਨੂੰ ਦਾਣਾ ਪਾਣੀ। ਮਿੱਤਰੋ, ਚੱਕ ਲਿਆ ਹਥਿਆਰ ਤੇ ਕਰਦੇ ਆ ਹੁਣ ਖੁੱਡੇ ਸਾਫ਼। ਵਿਹਲੇ ਸੀ, ਮੌਸਮ ਠੰਡਾ ਏ। ਖੁੱਡੇ ਖਾਡੇ ਸਾਫ਼ ਕਰਕੇ ਫਿਰ ਪਾਵਾਂਗੇ ਦਾਣੇ। ਬਾਕੀ kabootar ਆਪਣੇ ਇਹ ਫਿਰਦੇ, ਇਹ ਫਿਰਦੇ ਸਾਰੇ। ਤੇ ਬਸ ਕਰ ਦਈਏ ਬਾਬੇ ਖੁੱਡੇ ਸਾਫ਼, ਫਿਰ ਪਾਉਂਦੇ ਇਹਨਾਂ ਨੂੰ ਦਾਣਾ। ਲੋ ਬਈ ਮਿੱਤਰੋ, ਸਾਫ਼ ਸਫਾਈ ਕਰਤੀ ਹੈ ਤੇ ਪਾਤੇ ਆ ਦਾਣੇ ਕਬੂਤਰਾਂ ਨੂੰ। ਬਸ ਹੁਣ ਰੱਖਦੇ ਆ ਪਾਣੀ। ਬਾਕੀ ਬੈਠੇ ਆ, ਬਾਹਰ ਪੈ ਰਿਹਾ ਮੀਂਹ ਤੇ ਆਪਾਂ ਆ ਗਏ ਸੀ ਉੱਪਰ। ਬਸ ਹੁਣ ਪਾਣੀ ਰੱਖ ਦਿੰਦੇ ਆ। ਇੱਧਰ ਵੀ kabootar ਬੈਠੇ ਆਪਣੇ ਫਿੱਟ ਪੂਰੇ। ਤੇ ਬਸ ਹੁਣ ਬਾਬੇ ਪਾਣੀ ਰੱਖ ਦਈਏ ਇਹਨਾਂ ਨੂੰ, ਨਿਬੇੜਦੇ ਆ ਕੰਮ ਤੇ ਬਾਅਦ ਚ ਪਾ ਦਾਂਗੇ ਦਾਣੇ, ਬੱਚਿਆਂ ਨੂੰ ਦੇ ਦੂੰਗੇ ਚੋਗਾ। ਇਹ ਪਾਣੀ ਪੀਣੇ ਤੇ ਬੈਠੀਆਂ ਕਬੂਤਰੀਆਂ ਸਾਰੀਆਂ। ਬੱਚਿਆਂ ਨੂੰ ਫਿਰ ਇਹਨਾਂ ਨੇ ਚੋਗਾ ਦੇਣਾ, ਖਾਲੀ ਪਏ ਆ ਬੱਚੇ ਬਿਲਕੁਲ ਭੁੱਖੇ। ਪਾ ਦਈਏ ਬਾਬੇ ਇਹਨਾਂ ਨੂੰ ਪਾਣੀ ਬਸ। ਲੋ ਬਈ ਮਿੱਤਰੋ, ਪਾਣੀ ਪਾ ਤਿਆ ਏ ਕਬੂਤਰਾਂ ਨੂੰ ਤੇ ਦਾਣੇ ਹੋਰ ਰੱਖਤੇ ਆ, ਮਿਕਸ ਦਾਣਾ ਪਾ ਤਿਆ ਹੁਣ, ਪਹਿਲਾਂ ਗੁੱਲੀ ਡੰਡਾ ਪਾਇਆ ਵਾ ਤਾਂ। ਤੇ ਬਸ ਬੈਠੇ ਆ kabootar ਤੇ ਹੁਣ ਚੱਲਦੇ ਆ ਆਪਾਂ ਵੀ ਨੀਚੇ, ਕੰਮ ਡਨ ਹੈ ਆਪਣਾ, ਖੁੱਡੇ ਖਾਡੇ ਸਾਫ਼ ਕਰਤੇ, ਸਾਰਾ ਓਕੇ ਰਿਪੋਰਟ ਹੈ। ਤੇ ਇੱਧਰ ਵੀ ਦਾਣੇ ਪਾਤੇ ਆ, ਬੱਚੇ ਮੰਗਦੇ ਆ ਚੋਗਾ ਤੇ ਬੱਚਾ ਵੀ ਛੱਡਤਾ ਏ ਉੱਪਰ, ਖਾਣ ਦੋ ਇਹਨਾਂ ਨੂੰ ਦਾਣੇ। ਤੇ ਇੱਧਰ ਇੱਕ ਗਰਿੱਟ ਲਿਆਂਦੀ ਹੋਈ ਸੀ, ਗਰਿੱਟ ਵੀ ਪਾਤੀ ਹੈ। ਤੇ ਓਕੇ ਆ ਬਾਬਿਓ, ਇਹ ਪਤਾ ਨਹੀਂ ਰੱਬ ਕੀ ਕਰੀ ਜਾਂਦਾ, ਧੁੱਪ ਨਿਕਲਦੀ ਹੈ, ਨਾਲੇ ਮੀਂਹ ਪੈ ਰਿਹਾ ਏ। ਤੇ ਬਾਕੀ ਖਾ ਰਹੇ ਆ ਦਾਣੇ, ਬਸ ਖਾਣ ਦੋ ਇਹਨਾਂ ਨੂੰ। ਤੇ ਬਾਬੇ ਆਪਾਂ ਚੱਲਦੇ ਆ। ਦੋ ਜੋੜੀਆਂ ਦੇ ਆਪਣਿਆਂ ਦੇ ਅੰਡੇ ਖਰਾਬ ਹੋ ਗਏ। ਇੱਕ ਇਹ ਰੱਤੇ ਦੀ ਜਿਹੜੀ ਕਬੂਤਰੀ ਸੀ ਉੱਧਰ ਕਰਤੀ ਆਪਾਂ ਨੇ ਝਾਲਰਾਂ ਵਾਲੀ, ਤੇ ਇੱਕ ਇਹ ਕਾਲੇ ਦੇ ਹੋ ਗਏ ਸੀ। ਚਾਰ ਅੰਡੇ ਖਰਾਬ ਹੋ ਗਏ, ਬੱਚੇ ਮਰ ਗਏ ਵਿੱਚੇ ਅੰਡਿਆਂ ਦੇ। ਤੇ ਬਾਕੀ ਇਹ ਬੱਚਿਆਂ ਦੇ ਵੀ ਠੱਲਾਂ ਪਹਿਲਾਂ ਤਾਂ ਖੁੱਲ੍ਹ ਗਈਆਂ ਸੀ, ਹੁਣ ਪਾਤੀਆਂ ਆਪਾਂ ਨੇ।
ਠੀਕ ਹੈ, ਇਹਦੇ ਵੀ ਬੱਚੇ ਦੇ ਪਾਤੀ ਠੱਲਾ, ਓਕੇ ਰਿਪੋਰਟ ਆ ਬਾਕੀ। ਠੀਕ ਹੈ ਬਾਬੇ, ਚੱਲਦੇ ਹਾਂ ਹੁਣ ਨੀਚੇ। ਤੇ ਕਬੂਤਰ ਆਪਣੇ ਬੈਠ ਗਏ ਸੀ, ਆਪਾਂ ਨੇ ਅੰਦਰ ਬੰਦ ਕਰਤੇ ਐ। ਡਨ ਹੈ ਬਾਬੇ ਫਿਲਹਾਲ ਸਾਰਾ ਕੰਮ, ਬਸ ਹੁਣ ਸ਼ਾਮ ਨੂੰ ਪਾਵਾਂਗੇ ਦਾਣੇ। ਹਾਂਜੀ ਬਾਈ ਮਿੱਤਰੋ, ਤੇ ਪਹੁੰਚ ਗਏ ਜੀ ਆਪਾਂ ਉੱਪਰ। ਬੱਚਿਆਂ ਦੇ ਹੋ ਗਿਆ ਜੀ ਜ਼ਹਿਰਬਾਦ ਸਿਰ ਤੇ, ਤੇ ਕੋਈ ਨਹੀਂ। ਤੇ ਬਾਬਿਓ ਇੱਥੇ ਤੇ ਖੁੱਡਾ ਚੋ ਗਿਆ ਏ, ਇੱਥੇ ਧੂੰਆਂ ਤੇ ਪਾਣੀ ਗਿਰਦਾ ਥੋੜਾ ਥੋੜਾ। ਤੇ ਇੱਕ ਇਹ ਦੇਖਣਾ ਪਾਣੀ ਆਪਾਂ ਨੇ ਕਿੱਥੇ ਤੋਂ ਆਉਂਦਾ ਏ। ਆ ਏ ਦੇਖਿਆ ਬਾਬਿਓ, ਚਲੋ ਕੋਈ ਨਹੀਂ, ਪਿੱਛੇ ਘਟੇ ਆ ਪਾਣੀ, ਐਡਾ ਹੈ ਨਹੀਂ ਖਾਸ ਕੋਈ ਬਾਬਿਓ। ਤੇ ਕਰ ਦਾਂਗੇ ਸੈਟਿੰਗ, ਕੋਈ ਚੱਕਰ ਨਹੀਂ। ਤੇ ਬਾਕੀ ਕਬੂਤਰੀ ਵੜ ਗਈ ਇੱਧਰ, ਇਹਨੂੰ ਵੀ ਕੱਢਦੇ ਆ ਬਾਹਰ, ਇਹਨੂੰ ਮਿਲ ਜਾਣਾ ਨਹੀਂ ਇਹਨੇ ਜਾ ਕੇ। ਤੇ ਠੀਕ ਹੈ ਬਾਬੇ, ਬਸ ਦਾਣਾ ਪਾਣੀ ਪਾ ਦਈਏ ਤੇ ਕਰਦੇ ਆ ਵਲੌਗ ਦੀ ਇੱਥੇ ਐਂਡਿੰਗ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਬਾਬਿਓ ਬਾਜੀ ਹੋ ਗਈ ਸੀ ਕੈਂਸਲ, ਤੇ ਕਰਦੇ ਹਾਂ ਆਪਾਂ ਆਪਣੀ ਵੀਡੀਓ ਦੇ ਇੱਥੇ ਐਂਡ। ਹੋਰ ਵੀ ਨਵੀਂ ਅਪਡੇਟ ਲੈਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।